ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਇਸ ਵਕਤ ਆਪਾਂ ਲਾਇਰ ਚੈਂਬਰਸ ਦੇ ਵਿੱਚ ਬੈਠੇ ਹਾਂ ਔਰ ਤੁਹਾਨੂੰ ਬਹੁਤ ਹੀ ਵਧੀਆ ਖਬਰ, ਜਿਹਦੇ ਨਾਲ ਤੁਹਾਡੀ ਆਤਮਾ ਖੁਸ਼ ਹੋ ਜਾਏਗੀ ਔਰ ਤੁਹਾਡਾ ਵਿਸ਼ਵਾਸ ਕਾਨੂੰਨ ਦੇ ਪ੍ਰਤੀ ਹੋਰ ਵੱਧ ਜਾਏਗਾ। ਦੋਸਤੋ, ਅੱਜ ਇੱਥੇ ਇੱਕ ਤੁਹਾਨੂੰ ਐਸੇ ਸ਼ਖਸ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦੀ 6-7 ਸਾਲ ਦੀ ਫਾਈਟ ਤੋਂ ਬਾਅਦ ਮਾਣਯੋਗ ਅਦਾਲਤ ਨੇ ਇੱਕ ਐਡਵੋਕੇਟ ਨੂੰ ਸਜ਼ਾ ਦਿੱਤੀ। ਐਡਵੋਕੇਟ, ਬਿਲਕੁਲ ਠੀਕ ਸੁਣ ਰਹੇ ਹੋ ਤੁਸੀਂ, ਐਡਵੋਕੇਟ। ਲਓ, ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਨਮਸਕਾਰ।
ਨਮਸਤੇ ਜੀ।
ਹੋਰ ਠੀਕ ਠਾਕ ਹੋ?
ਹਾਂਜੀ,
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਅੱਛਾ ਜੀ।
ਤੇ ਮੈਂ ਲੁਧਿਆਣਾ ਕੋਰਟ ਕੰਪਲੈਕਸ 'ਚ ਕੰਮ ਕਰਦਾ ਤੇ 2016 ਦੀ ਗੱਲ ਆ ਤੇ ਮੈਂ ਵਿਕਰਮ ਸਾਹਿਬ ਨਾਲ ਕੰਮ ਕਰ ਰਿਹਾ ਸੀਗਾ। ਉਹਨਾਂ ਨੇ ਮੈਨੂੰ ਕਿਸੇ ਕੇਸ ਦੇ ਅਕੋਰਡਿੰਗ ਮੈਨੂੰ ਕੋਰਟ ਦੇ ਵਿੱਚ ਭੇਜਿਆ। ਉੱਥੇ ਰਚਨਾ ਦੇਵ ਔਰ ਉਹਦਾ ਫਾਦਰ ਪਰਮਜੀਤ ਦੇਵ ਔਰ ਉਹਨਾਂ ਦਾ ਮੁਨਸ਼ੀ ਨਿਰਭੈ ਸਿੰਘ, ਇਹ ਤਿੰਨੇ ਜਾਣੇ ਉੱਥੇ ਮੇਰੇ ਪਿੱਛੇ ਆ ਗਏ। ਪਿੱਛੇ ਆ ਕੇ ਮੇਰੇ ਕੋਰਟ ਦੇ ਅੰਦਰ ਹੀ ਮੇਰੇ ਹਮਲਾ ਕਰਤਾ, ਮੇਰਾ ਕੁੱਟ ਮਾਰਨ ਸ਼ੁਰੂ ਕਰਤੀ ਜੱਜ ਸਾਹਿਬ ਦੇ ਸਾਹਮਣੇ, ਬਿਲਕੁਲ ਅਦਾਲਤ ਦੇ ਅੰਦਰ ਜੀ।
ਅਦਾਲਤ ਦੇ ਅੰਦਰ?
ਉਸ ਟਾਈਮ ਜੱਜ ਸਾਹਿਬ ਸੀਗੇ ਹਰਪ੍ਰੀਤ ਸਿੰਘ ਜੀ।
ਅੱਛਾ।
ਫਿਰ ਉਹਨਾਂ ਨੇ ਨਾਇਬ ਕੋਰਟ ਨੂੰ ਕਿਹਾ ਤੇ ਥੱਲੇ ਪੁਲਿਸ ਬੁਲਾਈ, ਇਹਨਾਂ ਨੂੰ ਅਰੈਸਟ ਕੀਤਾ। ਪੁਲਿਸ ਨੇ ਮੇਰੀ ਸਟੇਟਮੈਂਟ ਲਿੱਤੀ, ਸਟੇਟਮੈਂਟ ਕਰਕੇ ਫਿਰ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ, 22 ਨੰਬਰ ਮੁਕੱਦਮਾ 2016, ਡਿਵੀਜ਼ਨ ਨੰਬਰ 5।
ਇਹ ਜਿਹੜੀ ਰਚਨਾ ਦੇਵ ਹੈ, ਥੋੜੀ ਜਿਹੀ ਰਚਨਾ ਦੇਵ ਬਾਰੇ ਰੋਸ਼ਨੀ ਪਾਓ ਸਾਡੇ ਦਰਸ਼ਕਾਂ ਨੂੰ। ਰਚਨਾ ਦੇਵ ਬਾਰੇ ਦੱਸੋ ਕਿ ਵੀ ਇਹ ਰਚਨਾ ਦੇਵ ਕੌਣ ਹੈ?
ਰਚਨਾ ਦੇਵ ਜੀ ਇੱਕ ਐਡਵੋਕੇਟ ਆ ਇੱਥੇ ਲੁਧਿਆਣੇ ਬਾਰ ਦੀ, ਲੇਡੀਜ਼ ਵਕੀਲ ਆ ਜੀ, ਤੇ ਜਿਹੜੀ ਮੇਰੇ ਨਾਲ ਜਿਹਨੇ ਕੁੱਟਮਾਰ ਕੀਤੀ ਆ ਤੇ ਜਿਹਨੂੰ ਅੱਜ ਕੋਰਟ ਨੇ ਜੱਜ ਸਾਹਿਬ ਸ਼ਮਿੰਦਰਪਾਲ ਜੀ JMIC ਉਹਨਾਂ ਨੇ ਸਾਲ ਦੀ ਸਜ਼ਾ ਕੀਤੀ ਆ ਔਰ ਉਹਦੇ ਬਾਪ ਨੂੰ ਸਜ਼ਾ ਕੀਤੀ ਆ, ਉਹਦੇ ਮੁਨਸ਼ੀ ਨੂੰ ਸਜ਼ਾ ਕੀਤੀ ਆ ਜੀ।
ਜਿਹੜੀ ਜੱਜ ਹੈ, ਜੱਜ ਸਾਹਿਬ ਨੇ, ਮਾਣਯੋਗ ਅਦਾਲਤ ਹੈ, ਇੱਕ ਐਡਵੋਕੇਟ ਨੂੰ ਸਜ਼ਾ ਕਰ ਰਹੇ ਆ, ਵੈਸੇ ਬਹੁਤ ਵੱਡੀ ਗੱਲ ਜੀ ਨਹੀਂ ਹੈ? ਕੋਈ ਹੈਰਾਨੀ ਵਾਲੀ ਗੱਲ ਨਹੀਂ ਲੱਗਦੀ?
ਨਹੀਂ, ਹੈਰਾਨੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਜੇ ਉਹਨੇ ਗੁਨਾਹ ਕੀਤਾ ਵਾ ਤੇ ਉਹਨੂੰ ਸਜ਼ਾ ਦਿੱਤੀ ਹੈ ਜੱਜ ਸਾਹਿਬ ਨੇ
ਦੇਖੋ, ਜੱਜਾਂ ਦਾ, ਜੱਜਿਸ ਜਿੰਨੇ ਵੀ ਨੇ, ਉਹਨਾਂ ਦਾ ਐਡਵੋਕੇਟਸ ਦੇ ਨਾਲ ਰੋਜ਼ 9 ਮਾਸ ਦਾ ਰਿਸ਼ਤਾ, ਰੋਜ਼ ਵਾਸਤਾ ਪੈਂਦਾ, ਆਣਾ ਜਾਣਾ, ਕੰਮ ਕਰਾਣੇ, ਡੇਟਾਂ ਲੈਣੀਆਂ, ਬਹਿਸ ਕਰਨੀ, ਕ੍ਰਾਸ ਕਰਨਾ, ਚੀਫ ਕਰਨਾ, ਬੜਾ ਕੁਛ ਹੈ। ਆਪਾਂ ਆਪਣੇ ਕਸਟਮਰ ਲਈ ਰਿਲੀਫ ਵੀ ਲੈਂਦੇ ਹਾਂ, ਲੇਕਿਨ ਇੱਕ ਜੱਜ ਸਾਹਿਬ ਨੇ ਇੱਕ ਐਡਵੋਕੇਟ ਲੇਡੀ ਨੂੰ 22 ਨੰਬਰ FIR, ਜਿੱਦਾਂ ਤੁਸੀਂ ਦੱਸਿਆ 2016 ਦਾ ਕੇਸ ਆ, ਉਹ ਚ ਪੁਨਿਸ਼ ਕੀਤਾ ਮੇਰਾ ਖਿਆਲ ਆ, ਮੈਨੂੰ ਲੱਗ ਰਿਹਾ ਕਿ ਬਹੁਤ ਵੱਡੀ ਗੱਲ ਹੈ ਇਹ।
ਜੀ।
ਤੁਹਾਨੂੰ ਕੀ ਲੱਗਦਾ?
ਹੈ ਤਾਂ ਇਹ ਕੋਈ ਵੱਡੀ ਗੱਲ ਆ, ਪਰ ਦੇਖਿਆ ਜਾਵੇ ਜੋ ਸਜ਼ਾ ਬਣਦੀ ਆ, ਜੋ ਮੁਲਜ਼ਮ ਹੈਗਾ ਬਣਿਆ ਵਾ, ਉਹਨੇ ਬਦਮਾਸ਼ੀ ਕੀਤੀ, ਉਹਨੇ ਕਾਨੂੰਨ ਦੀ ਉਲੰਘਣਾ ਕੀਤੀ, ਉਹਨੂੰ ਸਜ਼ਾ ਦਾ ਹੱਕਦਾਰ ਆ ਉਹ, ਉਹਨੂੰ ਸਜ਼ਾ ਮਿਲਣੀ ਹੀ ਚਾਹੀਦੀ ਆ। ਔਰ ਇਸ ਲੇਡੀ ਨੇ, ਰਚਨਾ ਦੇਵ ਜਿਹੜੀ ਵਕੀਲ ਆ, ਇਸ ਪਰਚੇ ਨੂੰ ਵਾਪਸ ਲੈਣ ਲਈ ਮੇਰੇ ਤੇ ਔਰ ਹੋਰ ਵਕੀਲਾਂ ਤੇ ਔਰ ਉਹਨਾਂ ਦੀ ਫੈਮਲੀਆਂ ਤੇ ਵੀ ਗੈਂਗ ਰੇਪ ਦਾ ਇਹਨੇ ਪਰਚਾ ਦਰਜ ਕਰਵਾਇਆ ਤਾਂ ਕਿ ਮੈਂ ਇਹ ਪਰਚਾ 22 ਨੰਬਰ ਮੁਕੱਦਮਾ ਵਾਪਸ ਲਵਾਂ, ਉਹ ਵਾਪਸ ਲੈਵਾਂ ਤਾਂ ਕਿ ਇਹਦਾ ਬਚਾਅ ਹੋ ਸਕੇ। ਇਹਨੂੰ ਪਤਾ ਸੀਗਾ ਮੈਨੂੰ ਸਜ਼ਾ ਹੋਣੀ ਹੋਣੀ ਆ, ਮੈਂ ਕਾਨੂੰਨ ਦੀ ਉਲੰਘਣਾ ਕੀਤੀ ਆ, ਉਹ ਵੀ ਕੋਰਟ ਦੇ ਅੰਦਰ। ਪਰ ਉਹ ਪਰਚਾ ਜਿਹੜਾ ਸੀਗਾ, ਸਾਰੀ ਸੱਚਾਈ ਸਾਹਮਣੇ ਆਈ ਹੈ ਗੈਂਗ ਰੇਪ ਦੀ। ਉਹ ਪਰਚਾ ਪੁਲਿਸ ਨੇ ਕੈਂਸਲ ਕੀਤਾ। ਕੈਂਸਲ ਕਰਕੇ ਉਹ ਰਿਪੋਰਟ ਪੇਸ਼ ਕੀਤੀ ਆ ਜੱਜ ਸਾਹਿਬ ਦੇ, ਜੱਜ ਸਾਹਿਬ ਨੇ ਉਹ ਐਕਸੈਪਟ ਕਰਕੇ ਇਹਨੂੰ ਖਾਰਜ ਕੀਤਾ ਵਾ।
ਬਹੁਤ ਵੱਡੀ ਗੱਲ ਆ, ਮੈਂ ਬਹੁਤ ਜ਼ਿਆਦਾ ਇਹਦੇ ਪ੍ਰਤੀ ਜਜ਼ਬਾਤੀ ਹਾਂ ਜਾਂ ਮੈਂ ਬੜਾ ਅੱਛਾ ਸਮਝਦਾ ਵੀ ਇਹਦੇ ਵਿੱਚ ਮੈਨੂੰ ਤੁਸੀਂ ਆਪਣੇ ਵਕੀਲ ਸਾਹਿਬ ਦਾ ਨਾਮ ਦੱਸੋ, ਤੁਹਾਡੇ ਐਡਵੋਕੇਟ ਕੌਣ ਸੀ ਜਿਨ੍ਹਾਂ ਨੇ ਵਕੀਲ ਦੇ ਅਗੇਂਸਟ ਕੇਸ ਲੜਿਆ?
ਮੇਰੇ ਵਕੀਲ ਸਾਹਿਬ ਤਜਿੰਦਰ ਸਿੰਘ ਪਨੇਸਰ ਸੀਗੇ, ਜਿਹਨਾਂ ਦਾ ਚੈਂਬਰ ਨੰਬਰ 3032 ਥਰਡ ਫਲੋਰ ਤੇ ਆ। ਉਹਨਾਂ ਨੇ ਬੜਾ ਇਮਾਨਦਾਰੀ ਨਾਲ ਕੇਸ ਲੜਿਆ ਤਾਂ ਕਿ ਕਈ ਤਾਂ ਵਕੀਲ ਵਕੀਲ ਦੀ ਫੇਵਰ ਕਰ ਦਿੰਦੇ ਆ ਵੀ ਇਹ ਵੀ ਵਕੀਲ ਆ, ਮੈਂ ਵੀ ਵਕੀਲ ਆ, ਪਰ ਉਹਨਾਂ ਨੇ ਇਹੋ ਜਿਹਾ ਕੋਈ ਕੁਛ ਨਹੀਂ ਕੀਤਾ। ਜੋ ਇਮਾਨਦਾਰੀ ਨਾਲ ਕੰਮ ਕੀਤਾ, ਜੋ ਬਣਦਾ ਸੀ ਉਹਨਾਂ ਨੇ ਉਹ ਸਜ਼ਾ ਕਰਾ ਕੇ ਛੱਡੀ ਆ ਵੀ ਇੱਕ ਵਕੀਲ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਅੱਛਾ, ਤੁਹਾਡਾ ਨਾਮ TS Panesar?
ਹਾਂਜੀ, ਮੇਰਾ ਨਾਮ ਤਜਿੰਦਰ ਸਿੰਘ ਪਨੇਸਰ ਹੈ ਜੀ।
ਹਾਂਜੀ,
ਮੈਂ ਲੁਧਿਆਣਾ ਕਚਹਿਰੀ ਦੇ ਵਿੱਚ ਪਿਛਲੇ 15 ਸਾਲ ਤੋਂ ਵਕਾਲਤ ਕਰਦਾ। ਮੇਰਾ ਕਲਾਇੰਟ ਹੈ ਇਹ ਸਤਨਾਮ ਸਿੰਘ, ਜੋ ਮੁੱਲਾਂਪੁਰ ਤੋਂ ਆਉਂਦਾ ਹੈ, ਕਚਹਿਰੀ ਵਿੱਚ ਕਲਰਕ ਦਾ ਕੰਮ ਕਰਦਾ ਹੈ। ਇਹਦੇ ਨਾਲ ਸਾਲ 2016 ਵਿੱਚ ਕਚਹਿਰੀ ਦੀ ਲੇਡੀ ਐਡਵੋਕੇਟ ਰਚਨਾ ਦੇਵ ਨੇ ਕੁੱਟਮਾਰ ਕੀਤੀ ਸੀ। ਵਕੀਲ ਹੋਣ ਦੇ ਨਾਤੇ ਕੋਈ ਇਹਦੇ ਕੇਸ ਦੇ ਵਿੱਚ ਹੱਥ ਨਹੀਂ ਪਾਉਂਦਾ ਸੀ, ਕੋਈ ਵਕੀਲ ਨਹੀਂ ਖੜਾ ਹੁੰਦਾ ਸੀ ਕਿ ਦੂਜੇ ਪਾਸੇ ਇੱਕ ਲੇਡੀ ਐਡਵੋਕੇਟ ਹੈ। ਮੈਂ ਇਸ ਨੂੰ ਆਸ਼ਵਾਸਨ ਦਿੱਤਾ ਕਿ ਮੈਂ ਦੂਜੀ ਪਾਰਟੀ ਨਾਲ ਨਹੀਂ ਰਲਦਾ ਕਦੀ, ਅੱਜ ਤੱਕ ਮੇਰਾ ਕੋਈ ਇੱਦਾਂ ਦਾ ਰਿਕਾਰਡ ਵੀ ਨਹੀਂ ਹੈ ਕਿ ਮੈਂ ਦੂਜੀ ਪਾਰਟੀ ਨਾਲ ਰਲ ਗਿਆ ਹੋਵਾਂ।
ਗੁੱਡ
ਮੈਂ ਇਸ ਨੂੰ ਕਿਹਾ ਕਿ ਮੈਂ ਆਪਣੀ ਪੂਰੀ ਇਮਾਨਦਾਰੀ ਨਾਲ ਤੇਰਾ ਕੇਸ ਝਗੜਾਂਗਾ ਔਰ ਇਹਨੂੰ ਜਿੰਨੀ ਵੀ ਸਖਤ ਤੋਂ ਸਖਤ ਸਜ਼ਾ ਹੋਏਗੀ, ਇਹਨੂੰ ਦਵਾਵਾਂਗਾ।
ਗੁੱਡ।
ਜੋ ਗਲਤੀ ਇਸਨੇ ਕੀਤੀ ਹੈ, ਇਸ ਦੇ ਫਾਦਰ ਨੇ ਔਰ ਕਲਰਕ ਨੇ, ਜੋ ਇਹਨੂੰ ਸਤਨਾਮ ਸਿੰਘ ਨੂੰ ਕੋਰਟ ਦੇ ਵਿੱਚ ਕੁੱਟਿਆ ਮਾਰਿਆ, ਜੱਜ ਸਾਹਿਬ ਦੇ ਸਾਹਮਣੇ ਹੱਥੋਂ ਪਾਈ ਕੀਤੀ ਹੈ, ਇਸ ਨੂੰ ਉਸ ਦਾ ਇਨਸਾਫ ਦਵਾ ਕੇ ਰਵਾਂਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗਾ।
ਤੁਹਾਨੂੰ ਇਹ ਜਿਹੜਾ ਕੇਸ ਲੜਿਆ ਤੁਸੀਂ ਇੱਕ ਐਡਵੋਕੇਟ ਲੇਡੀ ਦੇ ਅਗੇਂਸਟ, ਤੁਹਾਡੇ ਤੇ ਪ੍ਰੈਸ਼ਰ ਵੀ ਪਿਆ ਹੋਊਗਾ, ਤੁਹਾਨੂੰ ਥ੍ਰੈਟਿੰਗਸ ਆਈਆਂ ਹੋਣਗੀਆਂ, ਤੁਹਾਨੂੰ ਅੰਡਰ ਪ੍ਰੈਸ਼ਰ ਵੀ ਲੈਣ ਦੀ ਕੋਸ਼ਿਸ਼ ਕੀਤੀ ਗਈ ਹੋਊਗੀ।
ਹਾਂਜੀ, ਇਹ ਲੇਡੀ ਐਡਵੋਕੇਟ ਜੋ ਹੈ ਰਚਨਾ ਦੇਵ, ਇਸਨੇ ਇਸ ਮੁਕੱਦਮੇ ਤੋਂ ਮੈਨੂੰ ਨਿਕਲਣ ਦੀ ਕਿਹਾ ਕਿ ਵੀ ਤੁਸੀਂ ਇਹ ਝਗੜੋ ਨਾ, ਤੁਸੀਂ ਸਤਨਾਮ ਦਾ ਕੇਸ ਨਾ ਫੜੋ। ਇਸ ਦੇ ਵਾਸਤੇ ਇਸਨੇ ਮੇਰੇ ਤੇ, ਮੇਰੀ ਫੈਮਿਲੀ ਤੇ ਅਤੇ ਹੋਰ ਵਕੀਲਾਂ ਤੇ, ਇੰਕਲੂਡਿੰਗ ਸਤਨਾਮ ਤੇ ਗੈਂਗ ਰੇਪ ਦਾ ਵੀ ਮੁਕੱਦਮਾ ਦਰਜ ਕਰਾਤਾ 2022 ਦੇ ਵਿੱਚ, ਜਿਸ ਨੂੰ ਕਿ ਕੋਰਟ ਨੇ ਵੈਰੀਫਾਈ ਕੀਤਾ, ਕੈਂਸਲੇਸ਼ਨ ਮੂਵ ਕੀਤੀ, ਜੱਜ ਸਾਹਿਬ ਨੇ ਐਕਸੈਪਟ ਕੀਤੀ ਔਰ ਉਹ ਮੁਕੱਦਮਾ ਗੈਂਗ ਰੇਪ ਦਾ ਵੀ ਝੂਠਾ ਪਾਇਆ ਗਿਆ।
ਇਹ ਦਬਾਅ ਸਾਡੇ ਤੇ ਪਾਉਣ ਦੀ ਖਾਤਰ ਸੀ ਕਿ ਜਿਹੜਾ ਮੁਕੱਦਮਾ ਸਤਨਾਮ ਨੇ ਦਰਜ ਕਰਾਇਆ ਸੀ ਕਿ ਅਸੀਂ ਇਸ ਨੂੰ ਵਾਪਸ ਲਈਏ, ਇਹ ਪ੍ਰੈਸ਼ਰ ਸਾਡੇ ਤੇ ਬਹੁਤ ਜ਼ਿਆਦਾ ਪਾਇਆ ਗਿਆ।
ਅਦਾਲਤਾਂ ਦੇ ਵਿੱਚ ਅਹਿਲਮਦ ਤੋਂ, ਰਿਕਾਰਡ ਰੂਮ ਚੋਂ, ਕਾਪੀ ਏਜੰਸੀ ਚੋਂ ਫਾਈਲਾਂ ਦਾ ਹੇਰਫੇਰ ਵੀ ਹੋਇਆ? ਕੋਈ ਫਾਈਲਾਂ ਨੂੰ ਲੁਕੋ ਦਿੱਤਾ ਗਿਆ ਹੋਵੇ, ਛੁਪਾ ਦਿੱਤਾ ਗਿਆ ਹੋਵੇ? ਡੇਟ ਤੁਹਾਨੂੰ ਲਿੰਗਰ ਔਨ ਕਰਨ ਵਾਸਤੇ ਕਿੰਨੇ ਸਾਲ ਲੱਗੇ ਤੁਹਾਨੂੰ ਕੇਸ ਚੱਲਦੇ ਨੂੰ?
ਹਾਂਜੀ, ਇਹ ਕੇਸ ਦੇਖ ਲਓ ਜੀ, 2016 ਦੇ ਵਿੱਚ ਕੇਸ ਦਰਜ ਹੋਇਆ ਫੈਬਰੂਅਰੀ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਇਹ 19 ਜਨਵਰੀ 2024 ਦੇ ਵਿੱਚ ਜਾ ਕੇ ਇਸ ਦਾ ਫੈਸਲਾ ਆਉਂਦਾ ਹੈ। 8 ਸਾਲ ਦੇ ਕਰੀਬ ਇਸ ਕੇਸ ਨੂੰ ਫੈਸਲਾ ਆਉਣ ਦੇ ਵਿੱਚ ਲੱਗ ਗਏ।
ਇਹ ਜਿਹੜੀ ਐਡਵੋਕੇਟ ਲੇਡੀ ਹੈ, ਤੁਸੀਂ ਕੀ ਸਮਝਦੇ ਹੋ ਵੀ ਜਿਹੜੀ ਵਕਾਲਤ ਹੈ, ਜੋ ਮੈਂ ਸੁਣਿਆ ਅੱਜ ਤੱਕ ਹਾਈ ਕੋਰਟ ਤੱਕ ਜਾਂ ਸੁਪਰੀਮ ਕੋਰਟ ਤੋਂ ਮੈਂ ਸੁਣਿਆ ਵੀ ਇੱਕ ਐਡਵੋਕੇਸੀ ਇੱਕ ਨੋਬਲ ਪ੍ਰੋਫੈਸ਼ਨ ਹੈ, ਇੱਕ ਲਾਇਲ, ਬੜਾ ਰਾਇਲ ਪ੍ਰੋਫੈਸ਼ਨ ਹੈ ਇਹ।
ਹਾਂਜੀ, ਦੇਖੋ, ਐਡਵੋਕੇਸੀ ਇੱਕ ਬਹੁਤ ਨੋਬਲ ਪ੍ਰੋਫੈਸ਼ਨ ਹੈ। ਬਹੁਤ ਇਮਾਨਦਾਰੀ ਨਾਲ ਕੇਸ ਝਗੜਨੇ ਪੈਂਦੇ ਹੈ। ਵਕੀਲ 'ਤੇ ਇਲਜ਼ਾਮ ਲੱਗ ਜਾਂਦੇ ਦੂਜੀ ਪਾਰਟੀ ਨਾਲ ਰਲ ਗਏ ਜੀ, ਲੇਕਿਨ ਸਾਰੇ ਵਕੀਲ ਇਸ ਤਰ੍ਹਾਂ ਦੇ ਨਹੀਂ ਹੁੰਦੇ। ਅਸੀਂ ਵੀ ਬਹੁਤ ਇਮਾਨਦਾਰੀ ਨਾਲ ਇਹ ਕੇਸ ਨੂੰ ਝਗੜਿਆ ਔਰ ਰਚਨਾ ਦੇਵ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਈ।
ਹੁਣ ਇਸ ਵੇਲੇ ਰਚਨਾ ਦੇਵ ਜ਼ਮਾਨਤ ਤੇ ਹੈ ਜਾਂ ਕਸਟਡੀ 'ਚ ਹੈ?
ਹਾਂਜੀ, ਇਸ ਨੂੰ ਜੱਜ ਸਾਹਿਬ ਨੇ ਉਸੇ ਦਿਨ ਅਪੀਲ ਵਾਸਤੇ ਜ਼ਮਾਨਤ ਤੇ ਛੱਡ ਦਿੱਤਾ ਸੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਅਪੀਲ ਫਾਈਲ ਕਰੋ ਤੇ ਜੇ ਇਹ ਅਪੀਲ ਨਹੀਂ ਫਾਈਲ ਕਰਦੇ ਤਾਂ ਇਹਨਾਂ ਨੂੰ ਕੋਰਟ ਦੇ ਜਿਹੜੇ ਆਰਡਰ ਹੋਏ ਆ ਸਜ਼ਾ ਦੇ, ਉਸ ਦੇ ਵਿੱਚ ਇਹਨਾਂ ਨੂੰ ਜੇਲ੍ਹ ਜਾਣਾ ਪਏਗਾ।
ਤੁਹਾਨੂੰ ਕੀ ਲੱਗਦਾ, ਰਚਨਾ ਦੇਵ ਅਪੀਲ ਕਰੇਗੀ?
ਹਾਂਜੀ, ਡੈਫੀਨੇਟਲੀ ਅਪੀਲ ਕਰੇਗੀ।
ਤੇ ਅਪੀਲ ਨੂੰ ਫਿਰ ਸੈਸ਼ਨ ਕੋਰਟ 'ਚ ਅਪੀਲ ਹੋਏਗੀ?
ਹਾਂਜੀ, ਸੈਸ਼ਨ ਦੇ ਵਿੱਚ ਇਹ ਅਪੀਲ ਹੋਏਗੀ, ਲੁਧਿਆਣਾ ਡਿਸਟ੍ਰਿਕਟ ਸੈਸ਼ਨ ਦੇ ਵਿੱਚ ਅਪੀਲ ਹੋਏਗੀ।
ਫਿਰ ਤੁਸੀਂ ਇਸ ਕੇਸ ਨੂੰ ਉੱਥੇ ਫਾਈਟ ਕਰੋਗੇ?
ਹਾਂਜੀ, ਅਸੀਂ ਇਸ ਨੂੰ ਜੋ ਇਸਨੇ ਗਲਤੀ ਕੀਤੀ ਹੈ, ਇੱਕ ਸਾਲ ਦੀ ਜੋ ਸਜ਼ਾ ਇਸ ਨੂੰ ਮਿਲੀ ਹੈ, ਉਹ ਸਜ਼ਾ ਦਾ ਮਤਲਬ ਹੁੰਦਾ ਕਿ ਇੱਕ ਸਾਲ ਜੇਲ੍ਹ ਦੇ ਵਿੱਚ ਰਹਿਣਾ, ਤਾਂ ਕਿ ਇਹ ਆਪਣੀ ਗਲਤੀ ਦਾ ਅਹਿਸਾਸ ਕਰੇ ਔਰ ਜੋ ਗਲਤੀ ਇਸਨੇ ਕੀਤੀ ਸੀ ਇਹ ਕਦੀ ਦੁਬਾਰਾ ਨਾ ਦੁਹਰਾਏ। ਉਸ ਦੇ ਵਾਸਤੇ ਇਸ ਨੂੰ ਇੱਕ ਸਾਲ ਜੋ ਜੇਲ੍ਹ ਕੱਟਣੀ ਹੈ, ਉਹ ਅਸੀਂ ਇਹਨੂੰ ਜੇਲ੍ਹ ਭਿਜਵਾ ਕੇ ਰਵਾਂਗੇ।
ਮਤਲਬ ਤੁਹਾਡਾ ਪੂਰਾ ਨਿਸ਼ਚਾ ਬਣਿਆ ਹੋਇਆ ਵੀ ਤੁਸੀਂ ਪ੍ਰੋਪਰ ਤਰੀਕੇ ਨਾਲ ਫਾਈਟ ਕਰਕੇ ਇਹਨੂੰ ਇਹਦੇ ਕੀਤੇ ਦੀ ਸਜ਼ਾ ਦਵਾਓਗੇ।
ਹਾਂਜੀ, ਦੇਖੋ, ਵਕੀਲ ਦਾ ਪ੍ਰੋਫੈਸ਼ਨ ਜੋ ਹੁੰਦਾ ਹੈ ਕਿ ਲੋਕਾਂ ਨੂੰ ਇਨਸਾਫ ਦਿਵਾਉਣਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਔਰ ਰਚਨਾ ਦੇਵ ਨੇ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਜੋ ਸਤਨਾਮ ਨੂੰ ਕੁੱਟਿਆ ਮਾਰਿਆ ਔਰ ਇੱਕ ਵਕੀਲ ਹੋਣ ਦੇ ਵੀ ਨਾਤੇ ਇਸ ਨੇ ਕੋਰਟ ਦੇ ਵਿੱਚ ਗੁੰਡਾਗਰਦੀ ਕਰਕੇ ਕੋਰਟ ਦੀ ਵੀ ਕੰਟੈਂਪਟ ਕੀਤੀ।
ਹੂੰ ਹੂੰ
ਇਹ ਬਹੁਤ ਵੱਡਾ ਇਸ ਦਾ ਕੀਤਾ ਹੋਇਆ ਅਪਰਾਧ ਹੈ ਕਿ ਇੱਕ ਵਕੀਲ ਹੋਣ ਦੇ ਵੀ, ਕਾਨੂੰਨ ਦਾ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਕਿਸੇ ਨੂੰ ਕੁੱਟਣਾ ਮਾਰਨਾ, ਕੋਰਟ ਦੀ ਜਿਹੜੀ ਰੈਪੂਟੇਸ਼ਨ ਖਰਾਬ ਕੀਤੀ ਔਰ ਉਸ ਦਾ ਇਸ ਨੂੰ ਜੇਲ੍ਹ ਜਾ ਕੇ ਇਸ ਦਾ ਸਾਨੂੰ ਇਨਸਾਫ ਮਿਲਿਆ।
ਤੇ ਇਹਦਾ ਲਾਇਸੈਂਸ ਕੈਂਸਲ ਨਹੀਂ ਹੋਣਾ ਚਾਹੀਦਾ? ਇਹੋ ਜਿਹੇ ਐਡਵੋਕੇਟਸ ਨੂੰ ਐਡਵੋਕੇਸੀ ਕਰਨ ਦਾ ਕੋਈ ਰਾਈਟ ਹੀ ਨਹੀਂ ਹੋਣਾ ਚਾਹੀਦਾ?
ਹਾਂਜੀ, ਰਚਨਾ ਦੇਵ ਦਾ ਲਾਇਸੈਂਸ ਵੀ ਪਹਿਲਾਂ ਪਰਮਾਨੈਂਟ ਸਸਪੈਂਡ ਹੋਇਆ ਸੀਗਾ ਔਰ ਸਾਡੀ ਮਾਨਯੋਗ ਪੰਜਾਬ ਐਂਡ ਹਰਿਆਣਾ ਬਾਰ ਕੌਂਸਲ ਨੇ ਇਸਦਾ ਲਾਇਸੈਂਸ ਵੀ ਸਸਪੈਂਡ ਕੀਤਾ ਸੀ ਔਰ ਹੁਣ ਵੀ ਜੋ ਇਸ ਨੂੰ ਸਜ਼ਾ ਮਿਲੀ ਹੈ, ਇਸ ਸਜ਼ਾ ਦੇ ਆਰਡਰ ਵੀ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਜਾਣਗੇ ਔਰ ਇਸ ਆਰਡਰ ਤੇ ਵੀ ਰਚਨਾ ਦੇਵ ਦਾ ਲਾਇਸੈਂਸ ਜੋ ਹੈ ਸਸਪੈਂਡ ਹੋ ਸਕਦਾ।
ਲਾਈਫ ਟਾਈਮ ਲਈ ਜਾਂ ਟੈਂਪਰੇਰੀ ਬੇਸਿਸ ਤੇ?
ਨਹੀਂ, ਲਾਈਫ ਟਾਈਮ ਵਾਸਤੇ। ਜੋ ਵਕੀਲ ਨੂੰ ਅਫੈਂਸ ਦੇ ਵਿੱਚ ਕਿਸੇ 'ਚ ਸਜ਼ਾ ਹੋ ਜਾਵੇ, ਉਹ ਵਕਾਲਤ ਨਹੀਂ ਕਰ ਸਕਦਾ, ਉਸ ਦਾ ਲਾਇਸੈਂਸ ਸਸਪੈਂਡ ਹੋ ਸਕਦਾ।
ਜਿਸ ਤਰ੍ਹਾਂ ਦਾ ਕੰਮ ਰਚਨਾ ਦੇਵ ਕਰ ਰਹੀ ਹੈ, ਜਿੱਦਾਂ ਤੁਸੀਂ ਦੱਸਿਆ, ਇਦਾਂ ਦਾ ਬਹੁਤ ਐਡਵੋਕੇਟਸ ਲੇਡੀਜ਼, ਮੈਂ ਸਾਰੀਆਂ ਤਾਂ ਨਹੀਂ ਕਵਾਂਗਾ, ਲੇਕਿਨ ਕੁਝ ਲੇਡੀਜ਼ ਇੱਥੇ ਹੋਰ ਵੀ ਐਸੀਆਂ ਹੈਗੀਆਂ ਨੇ, ਉਹਨਾਂ ਦੇ ਪ੍ਰਤੀ ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਆਪਾਂ ਲਾਸਟ ਮੂਮੈਂਟ ਤੇ ਖੜੇ ਹਾਂ, ਇਸ ਤੋਂ ਬਾਅਦ ਆਪਾਂ ਇਹਨੂੰ ਕਲੋਜ਼ ਕਰ ਦਿਆਂਗੇ। ਤੁਸੀਂ ਦੱਸੋ ਵੀ ਲੇਡੀਜ਼ ਨੂੰ ਜਾਂ ਐਡਵੋਕੇਟ ਲੇਡੀਜ਼ ਨੂੰ ਤੁਸੀਂ ਆਪਣੇ ਥਰੂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਇਹੀ ਦੱਸਣਾ ਚਾਹਾਂਗਾ, ਇੱਕ ਲੇਡੀਜ਼ ਹੋਣ ਦੇ ਨਾਤੇ, ਚਾਹੇ ਉਹ ਵਕੀਲ ਹੈ ਜਾਂ ਜੋ ਵੀ ਪ੍ਰੋਫੈਸ਼ਨ ਦੇ ਵਿੱਚ ਹੈ, ਆਪਣਾ ਲੇਡੀਜ਼ ਹੋਣ ਦਾ ਨਾਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ ਕਿ ਮੈਂ ਇੱਕ ਲੇਡੀ ਹੈਗੀ ਹਾਂ, ਮੈਂ ਕੁਛ ਵੀ ਕਰਵਾ ਸਕਦੀ ਹਾਂ। ਇਸ ਕਰਕੇ ਮੈਂ ਸਾਰੀਆਂ ਔਰਤਾਂ ਦਾ ਕਿਸੇ ਦਾ ਨਾਮ ਤਾਂ ਨਹੀਂ ਲਵਾਂਗਾ, ਲੇਕਿਨ ਰਚਨਾ ਦੇਵ ਨੇ ਜੋ ਕੰਮ ਕੀਤਾ ਉਹ ਬਹੁਤ ਗਲਤ ਕੀਤਾ ਹੈ।
ਇਹ ਤੁਹਾਡਾ ਕੀ ਲੱਗਦਾ, ਇਹਦੇ ਨਾਲ ਰਚਨਾ ਦੇਵ ਨੂੰ ਜਿਹੜੀ ਪੁਨਿਸ਼ਮੈਂਟ ਮਿਲੀ ਹੈ, ਇਹਦੇ ਨਾਲ ਹੋਰ ਔਰਤਾਂ ਨੂੰ ਵੀ ਇੱਕ ਅੱਛਾ ਸੰਦੇਸ਼ ਜਾਏਗਾ?
ਹਾਂਜੀ, ਹੋਰ ਵੀ ਜੋ ਵਕੀਲ ਹੈਗੇ ਜੋ ਇਸ ਤਰ੍ਹਾਂ ਦੀ ਗੁੰਡਾਗਰਦੀ ਕਰਕੇ ਲੋਕਾਂ ਨੂੰ, ਕਲਾਇੰਟਾਂ ਨੂੰ ਖਰਾਬ ਕਰਦੇ ਹੈ, ਉਹਨਾਂ ਤੱਕ ਵੀ ਇਹ ਸੰਦੇਸ਼ ਜਾਏਗਾ ਕਿ ਕੋਈ ਕਲਾਇੰਟ ਅਗਰ ਕਿਸੇ ਵਕੀਲ ਦੀ ਕੋਈ ਸ਼ਿਕਾਇਤ ਕਰ ਦਿੰਦਾ ਹੈ, ਉਹਨਾਂ ਲਈ ਵੀ ਇਹ ਸਬਕ ਹੈ ਕਿ ਬਈ ਉਹਨਾਂ ਨੂੰ ਵੀ ਕਦੀ ਨਾ ਕਦੀ ਰੱਬ ਦੇਖਦਾ ਹੈ, ਕਿਤੇ ਨਾ ਕਿਤੇ ਸਜ਼ਾ ਹੋ ਸਕਦੀ ਹੈ। ਉਹਨਾਂ 'ਤੇ ਵੀ ਇਹ ਸੰਦੇਸ਼ ਜਾਏਗਾ ਕਿ ਉਹ ਵੀ ਅੱਗੇ ਤੋਂ ਇੱਦਾਂ ਦੀ ਕੋਈ ਘਿਨੌਣੀ ਹਰਕਤ ਨਹੀਂ ਕਰਨਗੇ।
ਤੁਹਾਨੂੰ ਕਾਨੂੰਨ ਦੇ ਪ੍ਰਤੀ ਵਿਸ਼ਵਾਸ ਹੈ?
ਹਾਂਜੀ, ਸਾਨੂੰ ਕਾਨੂੰਨ ਦੇ ਪ੍ਰਤੀ ਪੂਰਾ ਵਿਸ਼ਵਾਸ ਹੈ। ਅਸੀਂ ਆਪਣਾ ਇਹ ਕੇਸ ਸਾਲ 2016 ਤੋਂ ਲੈ ਕੇ 2024 ਤੱਕ ਫਾਈਟ ਕੀਤਾ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ।
ਵਕੀਲ ਸਾਹਿਬ, ਸਾਨੂੰ ਉਸ ਮਾਣਯੋਗ ਅਦਾਲਤ ਦਾ ਨਾਮ, ਜੱਜ ਸਾਹਿਬ ਦਾ ਨਾਮ ਦੱਸੋ ਸਾਡੇ ਦਰਸ਼ਕਾਂ ਨੂੰ, ਜਿਨ੍ਹਾਂ ਜੱਜ ਸਾਹਿਬਾਨ ਨੇ ਇਸ ਐਡਵੋਕੇਟ ਨੂੰ ਪੁਨਿਸ਼ ਕੀਤਾ।
ਸਾਡੇ ਮਾਨਯੋਗ ਜੱਜ ਸਾਹਿਬ ਸ਼੍ਰੀ ਸ਼ਮਿੰਦਰਪਾਲ ਸਿੰਘ ਲੁਧਿਆਣਾ ਕਚਹਿਰੀ ਦੇ ਜੱਜ ਨੇ, ਇਹਨਾਂ ਨੇ ਬਹੁਤ ਹੀ ਵਧੀਆ ਫੈਸਲਾ ਦਿੱਤਾ ਜੋ ਇੱਕ ਵਕੀਲ ਨੂੰ ਸਜ਼ਾ ਦਿੱਤੀ। ਆਮ ਤੌਰ 'ਤੇ ਦੇਖਿਆ ਜਾਂਦਾ ਹੈ ਵਕੀਲ ਔਰ ਜੱਜ ਸਾਹਿਬ ਦਾ ਜੋ ਬਾਰ ਤੇ ਬੈਂਚ ਦਾ ਰਿਸ਼ਤਾ ਹੁੰਦਾ ਹੈ, ਬਹੁਤ ਵਧੀਆ ਮਜ਼ਬੂਤ ਰਿਸ਼ਤਾ ਹੁੰਦਾ ਹੈ। ਜੱਜ ਸਾਹਿਬ ਨੇ ਇੱਕ ਵਕੀਲ ਨੂੰ ਜੋ ਸਜ਼ਾ ਦਿੱਤੀ ਹੈ, ਕਿਉਂ? ਕਿਉਂਕਿ ਉਸਨੇ ਕਾਨੂੰਨ ਦੀ ਉਲੰਘਣਾ ਕੀਤੀ ਔਰ ਸਾਨੂੰ ਉਹ ਜੱਜ ਸਾਹਿਬ 'ਤੇ ਵੀ ਮਾਣ ਹੈ ਜਿਨ੍ਹਾਂ ਦੀ ਕੋਰਟ ਦੇ ਵਿੱਚ ਇਹ ਇੰਸੀਡੈਂਟ ਹੋਇਆ। ਸ਼੍ਰੀ ਹਰਪ੍ਰੀਤ ਸਿੰਘ ਜੱਜ ਸਾਹਿਬ ਸੀਗੇ 2016 ਦੇ ਵਿੱਚ, ਉਹਨਾਂ ਦੀ ਕੋਰਟ ਦੇ ਵਿੱਚ ਜਦੋਂ ਉਹਨਾਂ ਦੇ ਸਾਹਮਣੇ ਇਹ ਇੰਸੀਡੈਂਟ ਹੋਇਆ ਸੀਗਾ ਤਾਂ ਉਹਨਾਂ ਨੇ ਇਸ ਰਿਗਾਰਡਿੰਗ ਜ਼ਿਮਨੀ ਆਰਡਰ ਲਿਖਵਾਇਆ ਸੀਗਾ ਕਿ ਰਚਨਾ ਦੇਵ ਨੇ ਕੋਰਟ ਦੇ ਅੰਦਰ ਸਤਨਾਮ ਸਿੰਘ ਨੂੰ ਕੁੱਟਿਆ ਮਾਰਿਆ ਸੀਗਾ। ਉਸੇ ਆਰਡਰ ਦੇ ਹੀ ਕਾਰਨ ਅੱਜ ਸ਼੍ਰੀ ਸ਼ਮਿੰਦਰਪਾਲ ਸਿੰਘ ਜੱਜ ਸਾਹਿਬ ਨੇ ਰਚਨਾ ਦੇਵ ਨੂੰ ਸਜ਼ਾ ਦਿੱਤੀ ਹੈ। ਇੱਕ ਵਕੀਲ ਹੋਣ ਦੇ ਨਾਤੇ ਉਹਨੂੰ ਰਹਿਮ ਦੀ ਵੀ ਅਪੀਲ ਵਾਸਤੇ ਜੱਜ ਸਾਹਿਬ ਉਹਨੂੰ ਨੇਕ ਚਲਨੀ 'ਤੇ ਵੀ ਛੱਡ ਸਕਦੇ ਸੀ, ਲੇਕਿਨ ਇੱਕ ਵਕੀਲ ਹੋਣ ਦੇ ਕਾਰਨ, ਇੱਕ ਕਾਨੂੰਨ ਦੀ ਸਭ ਜਾਣਕਾਰੀ ਹੋਣ ਦੇ ਬਾਵਜੂਦ ਜੋ ਰਚਨਾ ਦੇਵ ਨੇ ਕੀਤਾ ਵਕੀਲ ਬਣ ਕੇ ਵੀ, ਉਸਦੀ ਸ਼੍ਰੀ ਸ਼ਮਿੰਦਰਪਾਲ ਸਿੰਘ ਜੱਜ ਸਾਹਿਬ ਨੇ ਇਸ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਕਾਨੂੰਨ ਦਾ ਸਾਡੇ ਵਿਸ਼ਵਾਸ ਜੋ ਬਣਿਆ ਹੋਇਆ ਸੀ ਉਹ ਵਿਸ਼ਵਾਸ ਬਹੁਤ ਜ਼ਿਆਦਾ ਵਧਾਇਆ। ਅਸੀਂ ਮਾਨਯੋਗ ਜੱਜ ਸਾਹਿਬ ਸ਼੍ਰੀ ਸ਼ਮਿੰਦਰਪਾਲ ਸਿੰਘ ਦੇ ਆਰਡਰ ਦੀ ਬਹੁਤ ਤਾਰੀਫ ਕਰਦੇ ਹਾਂ ਕਿ ਉਹਨਾਂ ਨੇ ਇੱਕ ਵਕੀਲ ਨੂੰ ਸਜ਼ਾ ਦਿੱਤੀ ਅਤੇ ਕਾਨੂੰਨ ਦੀ ਜੋ ਆਰਡਰ ਹੋਏ, ਜੋ ਇਹ ਜੱਜਮੈਂਟ ਆਈ, ਇਹਨੂੰ 1 ਸਾਲ ਦੀ ਸਜ਼ਾ ਹੋਈ। ਅਸੀਂ ਉਸ ਦੀ ਬਹੁਤ ਹੀ ਸ਼ਲਾਘਾ ਕਰਦੇ ਹਾਂ।
ਤੇ ਵਕੀਲ ਸਾਹਿਬ, ਇਹ ਲੇਡੀ ਅਪੀਲ ਦੇ ਵਿੱਚ ਜਾ ਕੇ ਅੱਗੇ, ਦੇਖੋ ਹੁਣ ਤਾਂ ਸੈਸ਼ਨ ਹੈ, ਫਿਰ ਉਸ ਤੋਂ ਬਾਅਦ ਹਾਈ ਹੈ, ਫਿਰ ਉਸ ਤੋਂ ਬਾਅਦ ਸੁਪਰੀਮ ਹੈ, ਇਹ ਅਦਾਲਤ ਤੇ ਅੱਗੇ ਤੋਂ ਅੱਗੇ ਜਾ ਕੇ ਬਰੀ ਵੀ ਤਾਂ ਹੋ ਸਕਦੀ ਹੈ।
ਇਸ ਦੀ ਅਪੀਲ ਵਾਸਤੇ ਇਸ ਨੂੰ ਹਜੇ ਟਾਈਮ ਦਿੱਤਾ ਗਿਆ ਹੈ ਔਰ ਇਹ ਅਪੀਲ ਕਰੇਗੀ। ਅਸੀਂ ਇਹਦੀ ਅਪੀਲ ਦੇ ਵਿੱਚ ਅਸੀਂ ਵੀ ਇਹਦੀ ਪ੍ਰੋਟੈਸਟ ਕਰਾਂਗੇ।
ਜ਼ਰੂਰ।
ਔਰ ਬਰੀ ਤਾਂ ਦੇਖੋ ਕੋਰਟ ਦੇ ਆਰਡਰ ਦੀ ਗੱਲ ਹੈ, ਲੇਕਿਨ ਜੋ ਇਸਨੇ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਕੁੱਟਿਆ ਮਾਰਿਆ, ਉਸਦੇ ਹੀ ਆਰਡਰ ਕਰਕੇ ਇਸ ਨੂੰ ਸਜ਼ਾ ਹੋਈ ਹੈ। ਇਸ ਨੂੰ ਅਸੀਂ ਮਾਨਯੋਗ ਸ਼੍ਰੀ ਸੈਸ਼ਨ ਜੱਜ ਸਾਹਿਬ, ਫਿਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਔਰ ਮਾਨਯੋਗ ਸੁਪਰੀਮ ਕੋਰਟ ਤੱਕ ਵੀ ਅਸੀਂ ਇਸ ਦੇ ਕੇਸ ਦੇ ਵਿੱਚ ਜਿੱਥੇ ਤੱਕ ਵੀ ਸਾਨੂੰ ਜਾਣਾ ਪਏਗਾ ਅਸੀਂ ਜਾਵਾਂਗੇ ਔਰ ਇਸ ਨੂੰ ਸਖਤ ਤੋਂ ਸਖਤ ਸਜ਼ਾ ਜੋ ਹੈ, ਜੋ ਬਣਦੀ ਸਜ਼ਾ ਹੈ, ਇਸ ਨੂੰ ਦਵਾ ਕੇ ਰਵਾਂਗੇ।
ਵਕੀਲ ਸਾਹਿਬ, ਆ ਸਿੱਖ ਜਥੇਬੰਦੀਆਂ ਦੇ ਬੰਦੇ ਜੇਲ੍ਹਾਂ 'ਚ ਕਾਫੀ ਕਾਫੀ ਸਾਲਾਂ ਤੋਂ ਬੰਦ ਨੇ ਔਰ ਫਾਂਸੀ ਦੀ ਸਜ਼ਾ ਵੀ ਹੁੰਦੀ ਹੈ ਔਰ ਅਦਾਲਤਾਂ ਨੇਕ ਚਲਨੀ ਦੇ ਉੱਤੇ ਵੀ ਛੱਡ ਦਿੰਦੀਆਂ ਨੇ, ਰਾਸ਼ਟਰਪਤੀ ਵੀ ਮਾਫ ਕਰ ਦਿੰਦਾ ਸਜ਼ਾਵਾਂ, ਫਾਂਸੀ ਦੀਆਂ ਸਜ਼ਾਵਾਂ ਵੀ ਮਾਫ ਹੋ ਜਾਂਦੀਆਂ ਨੇ, ਲੇਕਿਨ ਇਹਨੂੰ ਐਡਵੋਕੇਟ ਹੁੰਦੇ ਹੋਏ 1 ਸਾਲ ਦੀ ਸਜ਼ਾ ਦਿੱਤੀ ਗਈ ਹੈ। ਐਸਾ ਕੀ ਇੱਦਾਂ ਦਾ ਇਹਦਾ ਅਪਰਾਧ ਸੀਗਾ, ਮਾਰਕੁੱਟ ਕੀਤੀ ਸੀ ਕੋਰਟ ਦੇ ਅੰਦਰ। ਇਹਦੇ ਬਾਰੇ ਸਾਨੂੰ ਦੱਸੋ ਵੀ ਜੱਜ ਸਾਹਿਬ ਨੇ ਇਹਨੂੰ ਇੰਨੀ ਇੱਕ ਸਾਲ ਦੀ ਸਜ਼ਾ ਕਿਉਂ ਦਿੱਤੀ? ਇਹਨੂੰ ਮਾਫ ਵੀ ਤਾਂ ਕਰ ਹੀ ਸਕਦੇ ਸੀ, ਔਰ ਇਹਨਾਂ ਨੇ ਮਾਫੀ ਮੰਗੀ ਵੀ ਹੋ ਸਕਦਾ, ਮੰਗੀ ਵੀ ਹੋਵੇ।
ਹਾਂਜੀ, ਇਹ ਤੁਹਾਡਾ ਬਹੁਤ ਵਧੀਆ ਸਵਾਲ ਪੁੱਛਿਆ ਗਿਆ ਤੁਸੀਂ ਜਿਹੜਾ। ਇਹਦੇ ਬਾਰੇ ਵੀ ਮੈਂ ਇੱਕ ਚਾਨਣਾ ਪਾਉਂਗਾ। ਇਹਦੇ ਜੱਜਮੈਂਟ ਦੀ ਕਾਪੀ ਹੈ ਕਿ ਇਹਨਾਂ ਨੇ ਮਾਫੀ ਵਾਸਤੇ ਵੀ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ, ਸਾਨੂੰ ਨੇਕ ਚਲਨੀ ਤੇ ਛੱਡ ਦਿਓ, ਅਸੀਂ ਦੁਬਾਰਾ ਕਦੀ ਇਦਾਂ ਦੀ ਗਲਤੀ ਨਹੀਂ ਕਰਾਂਗੇ। ਉਹਦੇ ਬਾਰੇ ਜੱਜ ਸਾਹਿਬ ਨੇ ਜੋ ਵਰਡਿੰਗ ਲਿਖੀ ਹੈ, ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਣਾ ਕਿ ਜੱਜਮੈਂਟ ਦੇ ਵਿੱਚ ਇਹੋ ਜਿਹੀ ਵਰਡਿੰਗ ਮਾਨਯੋਗ ਜੱਜ ਸਾਹਿਬ ਸ਼੍ਰੀ ਸ਼ਮਿੰਦਰਪਾਲ ਸਿੰਘ ਜੱਜ ਸਾਹਿਬ ਨੇ ਲਿਖੀ ਹੈ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ, ਮੇਰੇ ਕੋਲ ਫਾਈਲ ਹੈ, ਮੈਂ ਤੁਹਾਨੂੰ ਜੱਜਮੈਂਟ ਦੱਸਦਾ ਜੀ। ਉਹਦੇ 'ਚ ਕੁਆਂਟਮ ਆਫ ਸੈਂਟੈਂਸ ਕਹਿੰਦੇ ਨੇ ਇਹਨੂੰ। ਇਹਦੇ ਵਿੱਚ ਇਹਨਾਂ ਨੇ ਆਪਣੀ ਨੇਕ ਚਲਨੀ ਦੀ ਮੰਗ ਰੱਖੀ ਸੀ ਕਿ ਜੱਜ ਸਾਹਿਬ, ਸਾਨੂੰ ਨੇਕ ਚਲਨੀ ਤੇ ਛੱਡ ਦਿਓ। ਹੁਣ ਦੇਖੋ ਇਹਦੇ 'ਚ ਜੱਜ ਸਾਹਿਬ ਕੀ ਲਿਖਦੇ ਨੇ। The court is temple of justice, ਕਿ ਕੋਰਟਾਂ ਇੱਕ ਇਨਸਾਫ ਦਾ ਮੰਦਿਰ ਹੈ, ਔਰ ਮੁਲਜ਼ਮਾਂ ਨੇ ਕੋਰਟ ਦੇ ਅੰਦਰ ਪ੍ਰੀਜ਼ਾਈਡਿੰਗ ਆਫੀਸਰ ਜੱਜ ਸਾਹਿਬ ਦੇ ਸਾਹਮਣੇ ਸਤਨਾਮ ਸਿੰਘ ਨੂੰ ਕੁੱਟਿਆ ਮਾਰਿਆ, ਠੀਕ ਹੈ। ਔਰ ਉਸ ਦੇ ਵਿੱਚੋਂ ਵੀ ਇੱਕ ਮੁਲਜ਼ਮ ਜਿਹਦਾ ਨਾਮ ਹੈ ਰਚਨਾ ਦੇਵ ਐਡਵੋਕੇਟ, ਜੋ ਪ੍ਰੈਕਟਾਈਜ਼ਿੰਗ ਐਡਵੋਕੇਟ ਹੈ ਡਿਸਟ੍ਰਿਕਟ ਕੋਰਟ ਲੁਧਿਆਣਾ ਦੇ ਵਿੱਚ। And such an illegal conduct can never be expected from an advocate, ਕਿ ਇੱਕ ਲੇਡੀ ਐਡਵੋਕੇਟ ਤੋਂ ਵੀ ਇਦਾਂ ਦੀ ਕੋਰਟ ਐਕਸਪੈਕਟ ਨਹੀਂ ਕਰਦੀ ਸੀ ਕਿ ਕੋਰਟ ਦੇ ਅੰਦਰ ਵੀ ਕਿਸੇ ਨੂੰ ਕੁੱਟ ਮਾਰ ਸਕਦੀ ਹੈ। ਜੇ ਇਹਨਾਂ ਕੋਲ ਕੋਈ ਹੋਰ ਹਥਿਆਰ ਹੁੰਦਾ ਹੈ ਤਾਂ ਸਤਨਾਮ ਸਿੰਘ ਦਾ ਪਤਾ ਨਹੀਂ ਇਹਨਾਂ ਨੇ ਕੀ ਜੱਜ ਸਾਹਿਬ ਦੇ ਸਾਹਮਣੇ ਹਾਲ ਕਰ ਦੇਣਾ ਸੀਗਾ। ਔਰ ਅੱਗੇ ਦੇਖੋ ਜੱਜ ਸਾਹਿਬ ਕੀ ਲਿਖਦੇ ਆ। Considering these aspects, this court is of considered view that accused deserve no leniency and they must be punished sternly. Hence, their request for conferring benefit of probation is declined. ਇਹਨਾਂ ਨੇ ਜੋ ਆਪਣੀ ਨੇਕ ਚੱਲਣੀ ਦੀ ਮੰਗ ਰੱਖੀ ਸੀ ਕਿ ਜੱਜ ਸਾਹਿਬ, ਸਾਨੂੰ ਮਾਫ ਕਰ ਦਿਓ, ਅਸੀਂ ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਕਰਾਂਗੇ, ਜੱਜ ਸਾਹਿਬ ਨੇ ਉਹ ਮੰਗ ਨੂੰ ਵੀ ਠੁਕਰਾਉਂਦੇ ਹੋਏ ਇਹਨਾਂ ਨੂੰ ਤਿੰਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੰਦੇ ਹੋਏ 3 ਸਾਲ ਦੀ ਸਜ਼ਾ ਸੁਣਾਈ।
ਮੰਦਰ ਵਾਲੀ।
ਆਹ ਦੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜੱਜ ਸਾਹਿਬ ਦੇ ਆਰਡਰ ਵਧੀਆ ਤਰੀਕੇ ਨਾਲ ਆਪਣੇ ਦਰਸ਼ਕਾਂ ਨੂੰ ਦਿਖਾਏ ਜਾਣ, ਤਾਂ ਕਿ ਲੋਕਾਂ ਦਾ ਭਰੋਸਾ ਕਾਨੂੰਨ ਦੇ ਪ੍ਰਤੀ, ਐਡਵੋਕੇਟਸ ਦੇ ਪ੍ਰਤੀ, ਅਦਾਲਤਾਂ ਦੇ ਪ੍ਰਤੀ ਔਰ ਜੱਜਾਂ ਦੇ, ਮਾਣਯੋਗ ਜੱਜਿਸ ਦੇ ਪ੍ਰਤੀ ਬਣੇ। ਕਿਆ ਬਹੁਤ ਵਧੀਆ ਫੈਸਲਾ ਔਰ ਮਾਣਯੋਗ ਜੱਜ ਸ਼ਮਿੰਦਰਪਾਲ ਸਿੰਘ ਜੀ ਨੇ ਬਹੁਤ ਕੌਨਫੀਡੈਂਟਲੀ ਔਰ ਬੜੀ ਦਲੇਰੀ ਨਾਲ ਲਿੱਤਾ, ਤਾਰੀਫੇ ਕਾਬਿਲ ਹੈ ਮਾਣਯੋਗ ਜੱਜ ਸਾਹਿਬ। ਸਲੂਟ ਚੈਨਲ ਹਾਲਾਤੇ ਪੰਜਾਬ ਦੀ ਸਾਰੀ ਟੀਮ ਵੱਲੋਂ। ਦੋਸਤੋ, ਬਾਖੂਬੀ ਸੁਣਿਆ ਸੋ ਸਤਨਾਮ ਸਿੰਘ ਦਾ ਵਾਕਾ ਜੋ ਕਿ ਉਹਨਾਂ ਨੇ ਦੱਸਿਆ ਔਰ ਡਿਟੇਲ ਦੇ ਵਿੱਚ ਉਹਨਾਂ ਦੇ ਐਡਵੋਕੇਟ TS Panesar, ਜਿਨ੍ਹਾਂ ਨੇ ਇਸ ਕੇਸ ਨੂੰ ਬਾਖੂਬੀ ਫਾਈਟ ਕੀਤਾ। ਦੋਸਤੋ, ਜੱਜ ਸਾਹਿਬ ਵੀ ਵਾਕਈ ਮਾਣਯੋਗ ਅਦਾਲਤ ਜੱਜ ਸਾਹਿਬ ਤਾਰੀਫੇ ਕਾਬਿਲ ਹੈ, ਜਿਨ੍ਹਾਂ ਨੇ 9 ਮਾਸ ਦੇ ਰਿਸ਼ਤੇ ਦੇ ਵਿੱਚ ਇੱਕ ਕਾਨੂੰਨ ਨੂੰ ਇੰਪੋਰਟੈਂਸ ਦਿੰਦੇ ਹੋਏ ਐਡਵੋਕੇਟ ਨੂੰ 1 ਸਾਲ ਦੀ ਸਜ਼ਾ ਦਿੱਤੀ, ਉਹਦੇ ਮੁਨਸ਼ੀ ਨੂੰ ਵੀ ਦਿੱਤੀ ਔਰ ਉਹਦੇ ਫਾਦਰ ਨੂੰ ਵੀ ਦਿੱਤੀ। ਕਿਉਂ? ਕਿਉਂਕਿ ਅਦਾਲਤ ਦੇ ਅੰਦਰ ਕੁੱਟਮਾਰ ਕੀਤੀ ਗਈ ਸੀ। ਦੋਸਤੋ, ਇਨਸਾਨ ਨੂੰ ਇਸ਼ਾਰਾ ਤੇ ਗਧੇ ਨੂੰ ਸੋਟੀ ਹੁੰਦੀ ਹੈ। ਇਹ ਇਸ਼ਾਰਾ ਹੋਰ ਵੀ ਸਾਰੀਆਂ ਉਸ ਔਰਤਾਂ ਵਾਸਤੇ ਹੈ ਜਿਹੜੀਆਂ ਆਪਣਾ ਔਰਤ ਹੋਣ ਦੇ ਨਾਲ ਨਾਲ, ਐਡਵੋਕੇਟ ਹੋਣ ਦੇ ਨਾਲ ਨਾਲ ਇਸ ਚੀਜ਼ ਦਾ ਫਾਇਦਾ ਉਠਾਉਂਦੀਆਂ ਨੇ, ਕਾਨੂੰਨ ਦੇ ਨਾਲ ਖੇਡਦੀਆਂ ਨੇ ਔਰ ਐਡਵੋਕੇਟ ਹੋਣ ਦਾ ਫਾਇਦਾ ਉਠਾਉਂਦੀਆਂ ਨੇ। ਦੋਸਤੋ, ਇਹ ਉਹਨਾਂ ਵਾਸਤੇ ਬਹੁਤ ਵੱਡਾ ਸੰਦੇਸ਼ ਹੈ। ਜੇ ਸਤਨਾਮ ਸਿੰਘ ਇਹ ਕਿੰਨੀ ਲੰਬੀ ਲੜਾਈ ਲੜ ਸਕਦਾ ਔਰ ਉਹਨਾਂ ਨੂੰ ਐਡਵੋਕੇਟ ਤਜਿੰਦਰ ਜੀ ਵਰਗੇ ਮਿਲ ਸਕਦੇ ਆ, ਤਾਂ ਸਮਾਜ ਵਿੱਚ ਹੋਰ ਵੀ ਜਿਹੜੇ ਪੀੜਿਤ ਲੋਕ ਨੇ ਐਡਵੋਕੇਟਸ ਤੋਂ, ਉਹਨਾਂ ਨੂੰ ਵੀ TS Panesar ਵਰਗੇ ਐਡਵੋਕੇਟਸ ਮਿਲ ਸਕਦੇ ਆ। ਦੋਸਤੋ, ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.